ਸਤਿ ਸ਼੍ਰੀ ਅਕਾਲ ਜੀ। ਇੱਕ ਵਾਰ ਦੀ ਗੱਲ ਹੈ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਪਣੇ ਮਹਿਲ ਵਿੱਚ ਆਸਨ ਉੱਤੇ ਬੈਠੇ ਸਨ। ਦਰਬਾਰ ਸਜਿਆ ਹੋਇਆ ਸੀ। ਉਸ ਵਕਤ ਸੰਗਤਾਂ ਦਾ ਭਾਰੀ ਇਕੱਠ ਸੀ। ਐਸੇ ਸਮੇਂ ਵਿੱਚ ਇੱਕ ਮਦਾਰੀ ਆਪਣੇ ਭਾਰੀ ਭਰਕਮ ਰਿੱਛ ਨੂੰ ਨਾਲ ਲੈ ਕੇ ਗੁਰੂ ਸਾਹਿਬ ਜੀ ਦੇ ਦਰਬਾਰ ਵਿੱਚ ਆ ਗਿਆ। ਮਦਾਰੀ ਨੇ ਗੁਰੂ ਜੀ ਦੇ ਚਰਨਾਂ ਵਿੱਚ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਇਹ ਰਿੱਛ ਮੇਰੀ ਰੋਜ਼ੀ ਰੋਟੀ ਦਾ ਸਾਧਨ ਹੈ। ਪਹਿਲਾਂ ਮੇਰੇ ਦੋ ਰਿੱਛ ਮਰ ਗਏ ਸਨ। ਬੜੀ ਮੁਸ਼ਕਲ ਦੇ ਨਾਲ ਮਿਹਨਤ ਕਰਕੇ, ਘਾਹ ਖੋਦ ਕੇ, ਰੁਪਏ ਜੋੜ ਕੇ ਇਹ ਰਿੱਛ ਲਿਆਂਦਾ ਹੈ। ਹੁਣ ਤੁਸੀਂ ਮਿਹਰ ਕਰੋ ਕਿ ਇਸ ਰਿੱਛ ਨੂੰ ਕੁਝ ਨਾ ਹੋਵੇ ਤੇ ਮੇਰਾ ਤਮਾਸ਼ਾ ਦਿਖਾਉਣ ਦਾ ਕੰਮ ਵਧੀਆ ਚੱਲੇ। ਮੈਂ ਬਹੁਤ ਹੀ ਮੁਸ਼ਕਲਾਂ ਨੂੰ ਝੱਲ ਕੇ ਇਹ ਰਿੱਛ ਖਰੀਦਿਆ ਹੈ। ਮੇਰੀ ਬੇਨਤੀ ਹੈ, ਮਿਹਰ ਕਰੋ ਗੁਰੂ ਜੀ, ਇਹ ਰਿੱਛ ਸੁਰੱਖਿਅਤ ਰਹੇ ਤੇ ਮੇਰੀ ਰੋਜ਼ੀ ਰੋਟੀ ਚੱਲਦੀ ਰਹੇ। ਗੁਰੂ ਜੀ, ਜੇ ਤੁਸੀਂ ਮੈਨੂੰ ਆਗਿਆ ਕਰੋ ਤਾਂ ਕਿਆ ਮੈਂ ਦਰਬਾਰ ਵਿੱਚ ਆਪਣਾ ਤਮਾਸ਼ਾ ਵਿਖਾ ਸਕਦਾ ਹਾਂ? ਗੁਰੂ ਜੀ, ਇੱਥੇ ਹੀ ਤਮਾਸ਼ਾ ਦਿਖਾਉਣ ਦਾ ਮਹੂਰਤ ਕਰ ਲਵਾਂ। ਉਸਨੇ ਕਿਹਾ ਕਿ ਡੁਗਡੁਗੀ ਵਜਾ ਕੇ ਰਿੱਛ ਨੂੰ ਨਚਾ ਕੇ ਦਿਖਾਵਾਂ। ਗੁਰੂ ਸਾਹਿਬ ਜੀ ਨੇ ਫਰਮਾਇਆ, ਭਾਈ ਰਹਿਣ ਦੇ, ਤਮਾਸ਼ੇ ਦੀ ਲੋੜ ਨਹੀਂ, ਰਿੱਛ ਨੂੰ ਨਚਾਉਣ ਦੀ ਜ਼ਰੂਰਤ ਨਹੀਂ। ਗੁਰੂ ਜੀ ਦੇ ਪਿੱਛੇ ਖੜ੍ਹਾ ਇੱਕ ਸੇਵਾਦਾਰ, ਜੋ ਉਸ ਵਕਤ ਚੌਰ ਕਰ ਰਿਹਾ ਸੀ, ਜਿਸ ਦਾ ਨਾਮ ਸੀ ਭਾਈ ਕੀਰਤੀਆ, ਉਹ ਕਹਿਣ ਲੱਗਾ ਕਿ ਗੁਰੂ ਜੀ, ਮੈਂ ਕਦੇ ਵੀ ਰਿੱਛ ਨੱਚਦਿਆਂ ਨਹੀਂ ਵੇਖਿਆ ਹੈ। ਗੁਰੂ ਜੀ ਨੇ ਕਿਹਾ, ਭਾਈ ਕੀਰਤੀਆ, ਰਿੱਛ ਨੱਚਦੇ ਵੇਖ ਕੇ ਕੀ ਹੋਵੇਗਾ? ਇਹ ਕਿਹੜਾ ਕੋਈ ਇੰਨੀ ਖਾਸ ਵੱਡੀ ਗੱਲ ਹੈ? ਪਰ ਭਾਈ ਕੀਰਤੀਆ ਨੇ ਗੁਰੂ ਜੀ ਦੇ ਬਚਨਾਂ ਦੀ ਕੋਈ ਪਰਵਾਹ ਨਹੀਂ ਕੀਤੀ। ਭਾਈ ਕੀਰਤੀਆ ਮਦਾਰੀ ਨੂੰ ਕਹਿਣ ਲੱਗਿਆ ਕਿ ਕੋਈ ਗੱਲ ਨਹੀਂ ਹੈ, ਰਿੱਛ ਨੂੰ ਹੋਰ ਥੋੜ੍ਹਾ ਨਚਾ, ਮੈਨੂੰ ਰਿੱਛ ਨੱਚਦਾ ਪਿਆ ਬਹੁਤ ਸੋਹਣਾ ਲੱਗ ਰਿਹਾ ਹੈ। ਮਦਾਰੀ ਰਿੱਛ ਨੂੰ ਫੇਰ ਨਚਾਉਣ ਲੱਗ ਪਿਆ। ਗੁਰੂ ਜੀ ਚੁੱਪਚਾਪ ਥੋੜ੍ਹੀ ਦੇਰ ਫੇਰ ਦੇਖਦੇ ਰਹੇ ਅਤੇ ਫੇਰ ਗੁਰੂ ਜੀ ਨੇ ਕਿਹਾ, ਭਾਈ ਬੱਸ ਕਰ, ਰਿੱਛ ਨੂੰ ਨਚਾਉਣਾ ਬੰਦ ਕਰ ਦੇ। ਪਰ ਭਾਈ ਕੀਰਤੀਆ ਰਿੱਛ ਨੂੰ ਨੱਚਦੇ ਵੇਖ ਕੇ ਅਤੇ ਰਿੱਛ ਨੂੰ ਅਲੱਗ-ਅਲੱਗ ਤਰ੍ਹਾਂ ਦੇ ਕਰਤੱਬ ਕਰਦੇ ਹੋਏ ਵੇਖ ਕੇ ਤਾੜੀਆਂ ਮਾਰ-ਮਾਰ ਕੇ ਹੱਸ ਰਿਹਾ ਸੀ। ਭਾਈ ਕੀਰਤੀਆ ਗੁਰੂ ਜੀ ਨੂੰ ਕਹਿਣ ਲੱਗਾ ਕਿ ਗੁਰੂ ਜੀ, ਮੈਨੂੰ ਰਿੱਛ ਨੱਚਦਾ ਬਹੁਤ ਸੋਹਣਾ ਲੱਗਦਾ ਹੈ। ਇਹ ਸੁਣ ਕੇ ਗੁਰੂ ਜੀ ਨੇ ਕੀਰਤੀਆ ਨੂੰ ਕਿਹਾ, ਭਾਈ ਕੀਰਤੀਆ, ਇਹ ਰਿੱਛ ਤੈਨੂੰ ਨੱਚਦਾ ਹੋਇਆ ਬਹੁਤ ਸੋਹਣਾ ਲੱਗ ਰਿਹਾ ਹੈ। ਤੈਨੂੰ ਕੀ ਪਤਾ ਹੈ ਕਿ ਇਹ ਕੌਣ ਹੈ? ਭਾਈ ਕੀਰਤੀਆ ਨੇ ਕਿਹਾ ਕਿ ਇਹ ਰਿੱਛ ਇੱਕ ਜੰਗਲੀ ਜਾਨਵਰ ਹੈ, ਹੋਰ ਕੌਣ ਹੈ? ਗੁਰੂ ਜੀ ਨੇ ਫਰਮਾਇਆ ਕਿ ਭਾਈ ਕੀਰਤੀਆ, ਇਹ ਰਿੱਛ ਤੇਰਾ ਪਿਤਾ ਸ਼ੋਭਾ ਰਾਮ ਹੈ। ਇਹ ਸੁਣ ਕੇ ਭਾਈ ਕੀਰਤੀਆ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ। ਉਹ ਸੁਣ ਕੇ ਹੱਕਾ ਬੱਕਾ ਰਹਿ ਗਿਆ। ਉਸ ਦਾ ਸਾਰਾ ਹਾਸਾ ਇੱਕਦਮ ਬੰਦ ਹੋ ਗਿਆ। ਭਾਈ ਕੀਰਤੀਆ ਨੇ ਚੌਰ ਕਲਗੀਧਰ ਪਾਤਸ਼ਾਹ ਜੀ ਦੇ ਅੱਗੇ ਰੱਖ ਦਿੱਤਾ ਅਤੇ ਕਿਹਾ, ਗੁਰੂ ਜੀ, ਮੇਰੇ ਪਿਤਾ ਜੀ ਨੇ ਨੌਵੇਂ ਪਾਤਸ਼ਾਹ ਅਤੇ ਆਪ ਜੀ ਦੇ ਪਿਤਾ ਗੁਰੂ ਤੇਗ ਬਹਾਦਰ ਜੀ ਦੀ ਸਾਰੀ ਉਮਰ ਲੰਗਰ ਵਿੱਚ ਸੇਵਾ ਕੀਤੀ ਹੈ। ਉਹ ਸਵੇਰੇ ਜਲਦੀ ਉੱਠ ਜਾਂਦੇ ਸੀ ਅਤੇ ਪਾਠ ਕਰਦੇ, ਨਿਤਨੇਮ ਕਰਦੇ ਸਨ। ਐਨੀ ਮਿਹਨਤ ਨਾਲ ਸੇਵਾ ਕਰਨ ਤੋਂ ਬਾਵਜੂਦ ਉਹਨਾਂ ਨੂੰ ਇਹੋ ਜਿਹਾ ਇਨਾਮ ਕਿਵੇਂ ਮਿਲ ਸਕਦਾ ਹੈ? ਜੇ ਇਹ ਉਹਨਾਂ ਦਾ ਨਸੀਬ ਹੈ, ਤਾਂ ਮੇਰੇ ਵਰਗੇ ਦਾ ਕਿਹੜਾ ਨਸੀਬ ਹੋਵੇਗਾ? ਕਿਰਪਾ ਕਰਕੇ ਦੱਸੋ ਕਿ ਮੇਰੇ ਪਿਤਾ ਜੀ ਨੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਘਰ ਦੀ ਐਨੀ ਪਿਆਰ ਅਤੇ ਸ਼ਰਧਾ ਨਾਲ ਸੇਵਾ ਕਰਨ ਤੋਂ ਬਾਵਜੂਦ ਉਹ ਇਸ ਰਿੱਛ ਦੀ ਜੂਨ ਵਿੱਚ ਕਿਉਂ ਆ ਗਏ? ਜੇ ਸਾਨੂੰ ਸੇਵਾ ਕਰਨ ਤੇ ਰਿੱਛ ਦੀ ਹੀ ਜੂਨ ਮਿਲਣੀ ਹੈ, ਤਾਂ ਮੈਂ ਸੇਵਾ ਨਹੀਂ ਕਰਨੀ ਅਤੇ ਮੈਂ ਹੁਣ ਚੱਲਿਆ।
ਗੁਰੂ ਜੀ ਨੇ ਫਰਮਾਇਆ ਕਿ ਕੀਰਤੀਆ, ਕੋਈ ਗੱਲ ਨਹੀਂ, ਜੇ ਤੂੰ ਜਾਣਾ ਚਾਹੁੰਦਾ ਹੈ ਤੇ ਚਲੇ ਜਾ। ਇਹ ਤਾਂ ਗੁਰੂ ਨਾਨਕ ਦਾ ਤੜਾ ਹੈ, ਇੱਕ ਉਤਰਿਆ 100 ਚੜ੍ਹਿਆ, ਸੋ ਜਾਣਾ ਹੈ, ਤੇਰੀ ਮਰਜ਼ੀ ਹੈ ਤਾਂ ਤੂੰ ਚਲੇ ਜਾ, ਅਸੀਂ ਤੈਨੂੰ ਨਹੀਂ ਰੋਕਦੇ। ਗੁਰੂ ਨਾਨਕ ਦੇ ਘਰ ਵਿੱਚ ਕੋਈ ਫਰਕ ਨਹੀਂ ਪੈਂਦਾ, ਇੱਕ ਜਾਂਦਾ ਹੈ ਅਤੇ ਹੋਰ ਕਈ ਆ ਜਾਂਦੇ ਹਨ। ਪਰ ਇੱਕ ਵਾਰ ਇਹ ਸੁਣ ਕੇ ਚਲੇ ਜਾ ਕਿ ਤੇਰੇ ਪਿਤਾ ਨੂੰ ਸੇਵਾ ਕਰਨ ਤੇ ਰਿੱਛ ਦੀ ਜੂਨ ਹੀ ਕਿਉਂ ਮਿਲੀ। ਭਾਈ ਕੀਰਤੀਆ ਨੇ ਕਿਹਾ ਕਿ ਗੁਰੂ ਜੀ, ਕਿਰਪਾ ਕਰੋ ਅਤੇ ਮੇਰੇ ਪਿਤਾ ਨੂੰ ਸੇਵਾ ਕਰਨ ਤੇ ਵੀ ਰਿੱਛ ਦੀ ਜੂਨ ਕਿਉਂ ਮਿਲੀ? ਗੁਰੂ ਜੀ ਨੇ ਹੁਣ ਭਾਈ ਕੀਰਤੀਆ ਨੂੰ ਦੱਸਿਆ ਕਿ ਇੱਕ ਨਾਮ ਜਪਣ ਵਾਲਾ ਜ਼ਿਮੀਂਦਾਰ, ਜੋ ਕਿ ਇੱਕ ਬਹੁਤ ਧਰਮੀ ਪੁਰਖ ਸੀ, ਉਸ ਦੀ ਗੁਰੂ ਤੇ ਬਹੁਤ ਭਾਵਨਾ ਸੀ ਤੇ ਮਨ ਵਿੱਚ ਗੁਰੂ ਵਾਸਤੇ ਬਹੁਤ ਪ੍ਰੇਮ ਸੀ। ਇੱਕ ਵਾਰ ਉਸਨੇ ਆਪਣੇ ਖੇਤ ਦੀ ਕੁਲਹਾੜੀ ਤੇ ਗੁੜ ਬਣਾਇਆ ਅਤੇ ਉਹਦੇ ਮਨ ਵਿੱਚ ਆਇਆ, ਇਹ ਗੁੜ ਪਹਿਲਾਂ ਗੁਰੂ ਤੇਗ ਬਹਾਦਰ ਜੀ ਕੋਲ ਲੈ ਕੇ ਜਾਂਦੇ ਹਾਂ ਤੇ ਗੁਰੂ ਘਰ ਤੋਂ ਖੁਸ਼ੀਆਂ ਲੈ ਕੇ ਆਉਂਦੇ ਹਾਂ।
ਉਸਨੇ ਉਸ ਗੁੜ ਦਾ ਗੱਟਾ ਭਰ ਕੇ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਕੋਲ ਲਿਆਂਦਾ ਤੇ ਮੱਥਾ ਟੇਕਿਆ। ਗੁਰੂ ਜੀ ਨੇ ਬਚਨ ਕੀਤਾ ਕਿ ਜਾ ਸਿੱਖਾ, ਨਿਹਾਲ ਹੋਵੇਂ। ਗੁਰੂ ਜੀ ਨੇ ਉਸ ਜ਼ਿਮੀਂਦਾਰ ਨੂੰ ਬਚਨ ਕੀਤਾ ਕਿ ਤੂੰ ਥੋੜ੍ਹੀ ਦੇਰ ਦਰਬਾਰ ਵਿੱਚ ਬੈਠ ਕੇ ਹਾਜ਼ਰੀ ਭਰ ਕੇ ਦੇਗ ਦਾ ਕਿਣਕਾ ਜ਼ਰੂਰ ਲੈ ਕੇ ਜਾਵੀਂ। ਉਸ ਜ਼ਿਮੀਂਦਾਰ ਨੇ ਸਤ ਬਚਨ ਕਿਹਾ ਤੇ ਦਰਬਾਰ ਵਿੱਚ ਬੈਠ ਕੇ ਹਾਜ਼ਰੀ ਭਰਨ ਲੱਗ ਪਿਆ। ਜਦ ਭੋਗ ਪਿਆ ਤਾਂ ਤੇਰਾ ਪਿਤਾ ਸੋਭਾ ਦੇਗ ਵਰਤਾਉਣ ਲੱਗ ਪਿਆ। ਉਸ ਜ਼ਿਮੀਂਦਾਰ ਦਾ ਪਿੰਡ ਬਹੁਤ ਦੂਰ ਸੀ ਅਤੇ ਦਿਨ ਛਿਪਣ ਵਾਲਾ ਸੀ। ਜ਼ਿਮੀਂਦਾਰ ਨੇ ਤੇਰੇ ਪਿਤਾ ਦੇ ਨੇੜੇ ਹੋ ਕੇ ਕਿਹਾ ਕਿ ਗੁਰਮੁਖਾ, ਕਿਣਕਾ ਦੇਗ ਦਾ ਮੈਨੂੰ ਦੇ ਦੇ, ਮੈਂ ਬਹੁਤ ਦੂਰ ਜਾਣਾ ਹੈ, ਇੱਥੇ ਦਿਨ ਛਿਪਣ ਵਾਲਾ ਹੈ। ਤੇਰੇ ਪਿਤਾ ਨੇ ਜ਼ਿਮੀਂਦਾਰ ਨੂੰ ਕਿਹਾ ਕਿ ਟਿਕ ਕੇ ਬੈਠ ਜਾ ਅਤੇ ਦੇਗ ਦੀ ਬਾਲਟੀ ਲੈ ਕੇ ਦੂਜੇ ਪਾਸੇ ਦੇਗ ਵਰਤਾਉਣ ਲੱਗ ਪਿਆ। ਉਸ ਜ਼ਿਮੀਂਦਾਰ ਨੇ ਫਿਰ ਉੱਠ ਕੇ ਤੇਰੇ ਪਿਤਾ ਦੇ ਸਾਹਮਣੇ ਬੇਨਤੀ ਕੀਤੀ ਕਿ ਗੁਰੂ ਦਾ ਬਚਨ ਹੈ ਕਿ ਕਿਣਕਾ ਦੇਗ ਦਾ ਜ਼ਰੂਰ ਲੈ ਕੇ ਜਾਵੇਂ, ਉਂਝ ਤਾਂ ਮੇਰੀ ਦੇਗ ਛਕਣ ਦੀ ਕੋਈ ਇੱਛਾ ਨਹੀਂ ਹੈ। ਜ਼ਿਮੀਂਦਾਰ ਨੇ ਤੇਰੇ ਪਿਤਾ ਨੂੰ ਨੇੜੇ ਹੋ ਕੇ ਕਿਹਾ ਕਿ ਗੁਰਮੁਖਾ, ਕਿਣਕਾ ਦੇਗ ਦਾ ਮੈਨੂੰ ਦੇ ਦੇ, ਮੈਂ ਬਹੁਤ ਦੂਰ ਜਾਣਾ ਹੈ, ਦਿਨ ਛਿਪਣ ਵਾਲਾ ਹੈ। ਤੇਰੇ ਪਿਤਾ ਨੇ ਇਸ ਜ਼ਿਮੀਂਦਾਰ ਨੂੰ ਕਿਹਾ ਕਿ ਟਿਕ ਕੇ ਬਹਿ ਜਾ, ਐਵੇਂ ਰਿੱਛ ਵਾਂਗ ਟੱਪੀ ਨਾ ਜਾ। ਅਤੇ ਫਿਰ ਤੇਰਾ ਪਿਤਾ ਦੇਗ ਦੀ ਬਾਲਟੀ ਨੂੰ ਲੈ ਦੂਜੇ ਪਾਸੇ ਜਾ ਕੇ ਦੇਗ ਵਰਤਾਉਣ ਲੱਗ ਪਿਆ। ਉਸ ਜ਼ਿਮੀਂਦਾਰ ਨੇ ਤੇਰੇ ਪਿਤਾ ਕੋਲ ਜਾ ਕੇ ਫਿਰ ਬੇਨਤੀ ਕੀਤੀ ਕਿ ਗੁਰਮੁਖਾ, ਗੁਰੂ ਦਾ ਬਚਨ ਹੈ, ਕਿਣਕਾ ਦੇਗ ਦਾ ਜ਼ਰੂਰ ਲੈ ਕੇ ਜਾਣਾ, ਉਂਝ ਤਾਂ ਮੇਰੀ ਦੇਗ ਛਕਣ ਦੀ ਕੋਈ ਇੱਛਾ ਨਹੀਂ ਹੈ, ਮੈਂ ਤਾਂ ਗੁਰੂ ਜੀ ਦੇ ਬਚਨਾਂ ਨੂੰ ਹੀ ਮੰਨਣਾ ਹੈ, ਸੋ ਮੈਨੂੰ ਦੇਰ ਹੋ ਰਹੀ ਹੈ, ਮੈਂ ਬਹੁਤ ਦੂਰ ਜਾਣਾ ਹੈ। ਪਰ ਤੇਰੇ ਪਿਤਾ ਨੇ ਉਸ ਜ਼ਿਮੀਂਦਾਰ ਨੂੰ ਫਿਰ ਉਹੀ ਗੱਲ ਕਹੀ ਕਿ ਐਵੇਂ ਰਿੱਛ ਵਾਂਗ ਟੱਪੀ ਨਾ ਜਾ। ਇਹ ਕਹਿ ਕੇ ਤੇਰਾ ਪਿਤਾ ਦੇਗ ਦੀ ਬਾਲਟੀ ਲੈ ਕੇ ਆਪਣੇ ਰਿਸ਼ਤੇਦਾਰਾਂ ਵੱਲ ਨੂੰ ਦੂਜੇ ਪਾਸੇ ਹੋ ਗਿਆ। ਉਹ ਆਪਣੇ ਰਿਸ਼ਤੇਦਾਰਾਂ ਵਿੱਚ ਜਾ ਕੇ ਦੇਗ ਵਰਤਾਉਣ ਲੱਗ ਪਿਆ, ਪਰ ਉਸ ਜ਼ਿਮੀਂਦਾਰ ਨੂੰ ਦੇਗ ਨਹੀਂ ਦਿੱਤੀ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਗੁਰੂ ਘਰਾਂ ਦੇ ਵਿੱਚ ਆਮ ਇਹ ਗੱਲ ਵੇਖਣ ਨੂੰ ਮਿਲਦੀ ਹੈ ਕਿ ਜਿਹੜਾ ਬੰਦਾ ਦੇਗ ਜਾਂ ਲੰਗਰ ਵਰਤਾ ਰਿਹਾ ਹੁੰਦਾ ਹੈ, ਜ਼ਿਆਦਾਤਰ ਉਹ ਇੰਜ ਹੀ ਕਰਦਾ ਹੈ। ਉਹ ਆਪਣੇ ਜਾਣ ਪਛਾਣ ਵਾਲਿਆਂ ਨੂੰ ਜਾਂ ਰਿਸ਼ਤੇਦਾਰਾਂ ਨੂੰ, ਪਰਿਵਾਰ ਵਾਲਿਆਂ ਨੂੰ ਦੇਗ ਜਾਂ ਲੰਗਰ ਪਹਿਲਾਂ ਵਰਤਾਉਂਦਾ ਹੁੰਦਾ ਹੈ।
ਜਦੋਂ ਵੀ ਗੁਰੂ ਘਰ ਵਿੱਚ ਕੋਈ ਪ੍ਰੋਗਰਾਮ ਜਾਂ ਸਮਾਗਮ ਹੁੰਦਾ ਹੈ, ਤਾਂ ਉੱਥੇ ਜਿਹੜੇ ਬੰਦੇ ਸੇਵਾ ਕਰ ਰਹੇ ਹੁੰਦੇ ਹਨ, ਉਹ ਆਪਣੇ ਜਾਣ ਪਛਾਣ ਵਾਲਿਆਂ ਦੇ ਡੋਲੂ ਦਾਲ, ਸਬਜ਼ੀ, ਖੀਰ ਆਦਿ ਨਾਲ ਭਰ ਦਿੰਦੇ ਹਨ। ਪਰ ਕਈ ਲੋਕ ਜੋ ਦੂਰੋਂ ਆਏ ਹੁੰਦੇ ਹਨ, ਜਿਹੜੇ ਪ੍ਰਸ਼ਾਦਾ ਪਾਣੀ ਛਕਣ ਲਈ ਬੈਠੇ ਹੁੰਦੇ ਨੇ, ਉਹਨਾਂ ਨੂੰ ਦਾਲ, ਸਬਜ਼ੀ, ਖੀਰ ਆਦਿ ਛਕਣ ਨੂੰ ਨਹੀਂ ਮਿਲਦੀ ਤੇ ਕਈ ਵਾਰ ਅੰਤ ਵਿੱਚ ਕਹਿ ਦਿੰਦੇ ਨੇ ਕਿ ਦਾਲ, ਸਬਜ਼ੀ, ਖੀਰ ਤਾਂ ਵੱਧ ਗਈ ਹੈ, ਜਿਸ ਦਾ ਭਾਵ ਕਿ ਮੁੱਕ ਗਈ ਹੈ। ਹੁਣ ਜਿਨ੍ਹਾਂ ਨੂੰ ਛਕਣ ਲਈ ਲੰਗਰ ਦਾ ਪ੍ਰਸ਼ਾਦਾ, ਦਾਲ, ਸਬਜ਼ੀ, ਖੀਰ ਆਦਿ ਨਹੀਂ ਮਿਲਦਾ, ਜਦੋਂ ਸੇਵਾ ਕਰਨ ਵਾਲਿਆਂ ਨੂੰ ਕਹਿੰਦੇ ਹਨ ਕਿ ਤੁਸੀਂ ਤਾਂ ਲੋਕਾਂ ਨੂੰ ਡੋਲੂ ਭਰ ਭਰ ਕੇ ਦਾਲ, ਸਬਜ਼ੀ, ਖੀਰ ਦੇ ਦਿੰਦੇ ਹੋ, ਫਿਰ ਸਾਡੇ ਛਕਣ ਲਈ ਕਿੱਥੇ ਬਚਣਾ ਸੀ? ਇਹ ਸੱਚੀ ਗੱਲ ਸੁਣ ਕੇ ਸੇਵਾਦਾਰ ਵੀ ਗੁੱਸੇ ਵਿੱਚ ਆ ਜਾਂਦੇ ਹਨ ਅਤੇ ਲੋਕਾਂ ਨੂੰ ਬੁਰੀ ਤਰ੍ਹਾਂ ਭੱਜ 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 ਕੇ ਪੈਂਦੇ ਹਨ ਅਤੇ ਫਿਰ ਮੰਦੀ ਸ਼ਬਦਾਵਲੀ ਵੀ ਵਰਤਦੇ ਹਨ।
ਇਵੇਂ ਦੇ ਲੋਕ ਜਿਨ੍ਹਾਂ ਨੂੰ ਲੰਗਰ ਦੀ ਸੱਚਮੁੱਚ ਵਿੱਚ ਹੀ ਲੋੜ ਹੁੰਦੀ ਹੈ, ਉਹ ਭੁੱਖੇ ਪੇਟ ਹੀ ਪ੍ਰਸ਼ਾਦਾ ਛਕੇ ਬਿਨਾਂ ਸੇਵਾਦਾਰਾਂ ਨੂੰ ਮਨ ਵਿੱਚ ਕੌੜੇ ਬੋਲ ਬੋਲਦੇ ਹੋਏ ਘਰਾਂ ਨੂੰ ਮੁੜ ਆਉਂਦੇ ਹਨ। ਸੋ ਸਾਧ ਸੰਗਤ ਜੀ, ਜਿਹੜੇ ਲੋਕਾਂ ਨੂੰ ਗੁਰੂ ਘਰਾਂ ਵਿੱਚੋਂ ਪ੍ਰਸ਼ਾਦਾ ਛਕਣ ਨੂੰ ਨਹੀਂ ਮਿਲਦਾ, ਉਹਨਾਂ ਦੇ ਮਨਾਂ ਵਿੱਚ ਪ੍ਰਸ਼ਾਦਾ ਵਰਤਾਉਣ ਵਾਲਿਆਂ ਲਈ ਮਾੜੇ ਬੋਲ ਹੀ ਨਿਕਲਦੇ ਹਨ ਤੇ ਉਹਨਾਂ ਮਾੜੇ ਬੋਲਾਂ ਦਾ ਨਤੀਜਾ ਵੀ ਬਹੁਤ ਹੀ ਮਾੜਾ ਹੁੰਦਾ ਹੈ। ਗੁਰੂ ਘਰ ਦੇ ਵਿੱਚ ਸੇਵਾ ਕਰਦੇ ਹੋਏ ਇਸ ਤਰ੍ਹਾਂ ਦੇ ਪੱਖਪਾਤੀ ਕਾਣੀ ਵੰਡ ਨਹੀਂ ਕਰਨੀ ਚਾਹੀਦੀ। ਜਿਹੜੇ ਇਲਾਕਿਆਂ ਵਿੱਚ ਗੁਰੂ ਘਰ ਬਣੇ ਹੋਏ ਹਨ, ਉੱਥੇ ਇਹ ਗੱਲ ਆਮ ਹੀ ਵੇਖਣ ਨੂੰ ਮਿਲਦੀ ਹੈ। ਸੋ ਗੁਰੂ ਜੀ ਨੇ ਦੱਸਿਆ ਕਿ ਤੇਰੇ ਪਿਤਾ ਨੂੰ ਉਸ ਜ਼ਿਮੀਂਦਾਰ ਨੇ ਤੀਸਰੀ ਵਾਰ ਫੇਰ ਕਿਹਾ ਕਿ ਰੱਬ ਦੇ ਪਿਆਰਿਆ, ਮੈਂ ਬਹੁਤ ਦੂਰ ਜਾਣਾ ਹੈ, ਮੈਨੂੰ ਇੱਕ ਕਿਣਕਾ ਦੇਗ ਦਾ ਦੇ ਦੇ। ਪਰ ਤੇਰੇ ਪਿਤਾ ਨੇ ਉਸ ਜ਼ਿਮੀਂਦਾਰ ਨੂੰ ਫੇਰ ਹੱਥ ਨਾਲ ਇਸ਼ਾਰਾ ਕਰਦੇ ਹੋਏ ਕਿਹਾ ਕਿ ਬੈਠ ਜਾ, ਇਵੇਂ ਰਿੱਛ ਵਾਂਗ ਟੱਪੀ ਨਾ ਜਾ। ਅਤੇ ਜਦੋਂ ਤੇਰੇ ਪਿਤਾ ਨੇ ਹੱਥ ਹਿਲਾਇਆ ਤਾਂ ਕਿਣਕਾ ਦੇਗ ਦਾ ਥੱਲੇ ਜ਼ਮੀਨ ਤੇ ਡਿੱਗ ਪਿਆ। ਜ਼ਿਮੀਂਦਾਰ ਨੇ ਉਸ ਦੇ ਕਿਣਕੇ ਨੂੰ ਚੁੱਕ ਕੇ ਮੂੰਹ ਵਿੱਚ ਪਾ ਲਿਆ ਅਤੇ ਇਹ ਬਚਨ ਕੀਤਾ ਕਿ ਰੱਬ ਦੇ ਪਿਆਰਿਆ, ਗੁਰੂ ਘਰ ਵਿੱਚ ਸੇਵਾ ਕਰਦੇ ਹੋਏ ਇਹੋ ਜਿਹੇ ਮੰਦੇ ਬੋਲ ਨਹੀਂ ਬੋਲੀਦੇ। ਤੂੰ ਮੈਨੂੰ ਬਿਨਾਂ ਕਿਸੇ ਗੱਲ ਤੋਂ ਰਿੱਛ ਕਿਹਾ ਹੈ, ਮੈਂ ਤਾਂ ਰਿੱਛ ਨਹੀਂ ਬਣਦਾ, ਪਰ ਤੂੰ ਜ਼ਰੂਰ ਬਣ ਜਾਏਂਗਾ। ਇਸ ਗਲਤੀ ਦੇ ਕਾਰਨ ਹੀ ਤੇਰਾ ਪਿਤਾ ਰਿੱਛ ਦੀ ਜੂਨ ਵਿੱਚ ਪੈ ਗਿਆ। ਉਸ ਧਰਮੀ ਬੰਦੇ ਦਾ ਕੀਤਾ ਹੋਇਆ ਬਚਨ ਪੂਰਾ ਹੋਇਆ। ਭਾਈ ਕੀਰਤੀਆ ਇਹ ਸੁਣ ਕੇ ਰੋਣ ਲੱਗ ਪਿਆ। ਭਾਈ ਕੀਰਤੀਆ ਨੇ ਗੁਰੂ ਜੀ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਕਿ ਮੈਨੂੰ ਬਖਸ਼ ਦਿਓ, ਮੇਰੇ ਤੋਂ ਭੁੱਲ ਹੋ ਗਈ ਹੈ। ਮੈਂ ਤੁਹਾਨੂੰ ਸਾਰੀ ਉਮਰ ਚੌਰ ਕਰਾਂਗਾ, ਪਰ ਮੇਰੇ ਤੋਂ ਮੇਰੇ ਪਿਤਾ ਦੀ ਇਹ ਹਾਲਤ ਦੇਖੀ ਨਹੀਂ ਜਾਂਦੀ। ਗੁਰੂ ਜੀ ਨੇ ਕਿਹਾ ਕਿ ਭਾਈ ਕੀਰਤੀਆ, ਹੁਣ ਦੱਸ, ਰਿੱਛ ਹੋਰ ਨਚਾਈਏ? ਭਾਈ ਕੀਰਤੀਆ ਕਹਿਣ ਲੱਗਾ, ਗੁਰੂ ਜੀ, ਮੇਰੇ ਪਿਤਾ ਜੀ ਨੂੰ ਬਖਸ਼ ਦਿਓ, ਇਸ ਨੂੰ ਹੋਰ ਨਾ ਨਚਾਓ। ਗੁਰੂ ਜੀ ਨੇ ਕੋਲ ਖੜੇ ਭਾਈ ਦਇਆ ਸਿੰਘ ਜੀ ਨੂੰ ਕਿਹਾ ਕਿ ਖਜ਼ਾਨੇ ਵਿੱਚੋਂ 50 ਰੁਪਏ ਲੈ ਕੇ ਆਓ। ਭਾਈ ਦਇਆ ਸਿੰਘ ਜੀ 50 ਰੁਪਏ ਲੈ ਕੇ ਆਏ। ਗੁਰੂ ਜੀ ਨੇ ਫਰਮਾਇਆ ਕਿ ਇਹ ਰੁਪਏ ਮਦਾਰੀ ਨੂੰ ਦੇ ਦਿਓ। ਭਾਈ ਦਇਆ ਸਿੰਘ ਜੀ ਨੇ ਉਹ ਰੁਪਏ ਮਦਾਰੀ ਨੂੰ ਦੇ ਦਿੱਤੇ। ਗੁਰੂ ਜੀ ਨੇ ਮਦਾਰੀ ਨੂੰ ਕਿਹਾ ਕਿ ਇਸ ਰਿੱਛ ਨੂੰ ਇੱਥੇ ਹੀ ਛੱਡ ਜਾਓ, ਇਹ ਰਿੱਛ ਹੁਣ ਸਾਡਾ ਹੈ। ਮਦਾਰੀ ਕਹਿਣ ਲੱਗਾ ਕਿ ਗੁਰੂ ਜੀ, ਇਹ ਰਿੱਛ ਬਹੁਤ ਹੀ ਖਤਰਨਾਕ ਜਾਨਵਰ ਹੈ, ਜ਼ਿੰਦਾ ਵੱਢ ਖਾਂਦਾ ਹੈ, ਤੁਸੀਂ ਇਸ ਦਾ ਕੀ ਕਰੋਗੇ? ਗੁਰੂ ਜੀ ਨੇ ਫਰਮਾਇਆ ਕਿ ਜਲ ਵਾਲਾ ਸਰਬਲੋ ਗੜਵਾ ਲੈ ਕੇ ਆਓ। ਗੜਵੇ ਦੇ ਵਿੱਚੋਂ ਜਲ ਲੈ ਕੇ ਗੁਰੂ ਜੀ ਨੇ ਰਿੱਛ ਦੇ ਉੱਪਰ ਜਲ ਦਾ ਛੱਟਾ ਮਾਰਿਆ। ਉਸੇ ਸਮੇਂ ਰਿੱਛ ਧਰਤੀ ਤੇ ਡਿੱਗ ਪਿਆ ਤੇ ਆਪਣੇ ਪ੍ਰਾਣ ਤਿਆਗ ਗਿਆ।
ਗੁਰੂ ਜੀ ਨੇ ਭਾਈ ਕੀਰਤੀਆ ਨੂੰ ਕਿਹਾ ਕਿ ਸਾਡੇ ਨੇੜੇ ਹੋ ਜਾ। ਜਦੋਂ ਭਾਈ ਕੀਰਤੀਆ ਗੁਰੂ ਜੀ ਦੇ ਨੇੜੇ ਆਇਆ ਤਾਂ ਗੁਰੂ ਜੀ ਨੇ ਆਪਣਾ ਤੀਰ ਭਾਈ ਕੀਰਤੀਆ ਦੇ ਸਿਰ ਉੱਪਰ ਰੱਖਿਆ ਅਤੇ ਕਿਹਾ ਕਿ ਗੁਰੂ ਨਾਨਕ ਪਾਤਸ਼ਾਹ ਜੀ ਦਾ ਧਿਆਨ ਧਰ ਕੇ ਰਿੱਛ ਵੱਲ ਵੇਖ। ਜਦੋਂ ਭਾਈ ਕੀਰਤੀਆ ਨੇ ਰਿੱਛ ਵੱਲ ਵੇਖਿਆ ਤਾਂ ਉਸ ਨੂੰ ਆਪਣੇ ਪਿਤਾ ਦੀ ਰੂਹ ਰਿੱਛ ਵਿੱਚੋਂ ਨਿਕਲਦੀ ਹੋਈ ਨਜ਼ਰ ਆਈ ਅਤੇ ਫਿਰ ਉਹ ਰੂਹ ਸੱਚਖੰਡ ਵਿੱਚ ਜਾਂਦੀ ਹੋਈ ਨਜ਼ਰ ਆਈ। ਇਹ ਵੇਖ ਕੇ ਭਾਈ ਕੀਰਤੀਆ ਗੁਰੂ ਜੀ ਦੇ ਚਰਨਾਂ ਵਿੱਚ ਡਿੱਗ ਪਿਆ ਅਤੇ ਕਹਿਣ ਲੱਗਾ, ਗੁਰੂ ਜੀ, ਮੈਂ ਪਹਿਲਾਂ ਤੁਹਾਨੂੰ ਚੌਰ ਤਾਂ ਕਰਦਾ ਸੀ, ਪਰ ਮੈਨੂੰ ਇਹ ਨਹੀਂ ਸੀ ਪਤਾ ਕਿ ਤੁਸੀਂ ਐਡੇ ਵੱਡੇ ਦਾਨੀ ਹੋ। ਮੈਨੂੰ ਹੁਣ ਪਤਾ ਲੱਗ ਗਿਆ ਹੈ ਕਿ ਜੇ ਮੈਂ ਅੱਜ ਵੀ ਰਿੱਛ ਬਣ ਗਿਆ ਤਾਂ ਤੁਸੀਂ ਮੈਨੂੰ ਬਖਸ਼ ਕੇ ਸੱਚਖੰਡ ਭੇਜ ਦਿਓਗੇ। ਸੋ ਗੁਰੂ ਜੀ, ਮੈਨੂੰ ਬਖਸ਼ ਦਿਓ, ਮੈਂ ਤੁਹਾਨੂੰ ਕਹਿ ਬੈਠਾ ਕਿ ਮੈਂ ਚੌਰ ਦੀ ਸੇਵਾ ਨਹੀਂ ਕਰਨੀ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ ਹੈ। ਸੋ ਹਮੇਸ਼ਾ ਸੇਵਾ ਕਰਦੇ ਹੋਏ ਧਿਆਨ ਰੱਖੋ ਕਿ ਕਿਸੇ ਨੂੰ ਵੀ ਕੋਈ ਮਾੜਾ ਬੋਲ ਨਾ ਬੋਲਿਆ ਜਾਵੇ ਅਤੇ ਬੜੀ ਹੀ ਨਿਮਰਤਾ ਦੇ ਨਾਲ ਸੇਵਾ ਕਰੋ। ਜੇ ਕੋਈ ਇਨਸਾਨ ਕੁਝ ਕਹਿ ਰਿਹਾ ਹੋਵੇ ਤਾਂ ਉਸ ਦੀ ਗੱਲ ਨੂੰ ਬੜੇ ਧਿਆਨ ਨਾਲ ਸੁਣੋ ਤੇ ਉਸ ਦੀ ਸਥਿਤੀ ਨੂੰ ਸਮਝਣ ਦੀ ਕੋਸ਼ਿਸ਼ ਕਰੋ। ਹੰਕਾਰ ਵਿੱਚ ਕਦੇ ਨਾ ਆਵੋ। ਇਹ ਨਾ ਸੋਚੋ ਕਿ ਬਾਕੀ ਸਾਰੀ ਦੁਨੀਆ ਐਵੇਂ ਹੀ ਹੈ। ਗੁਰੂ ਘਰ ਜਾ ਕੇ ਕਿਸੇ ਨੂੰ ਮਾੜਾ ਬੋਲ ਨਾ ਬੋਲੋ। ਇਹ ਭੁੱਲ ਜ਼ਿੰਦਗੀ ਵਿੱਚ ਬਹੁਤ ਮੁਸੀਬਤਾਂ ਪੈਦਾ ਕਰ ਸਕਦੀ ਹੈ। ਅਸੀਂ ਗੁਰੂ ਘਰ ਸੇਵਾ ਕਰਦੇ ਹਾਂ ਤਾਂ ਅਸੀਂ ਜੋ ਮਰਜ਼ੀ ਕਿਸੇ ਨੂੰ ਬੋਲ ਜਾਈਏ, ਇਹ ਕੋਈ ਪਤਾ ਨਹੀਂ ਹੁੰਦਾ ਕਿ ਜਿਹੜਾ ਬੰਦਾ ਦੇਖਣ ਵਿੱਚ ਸਿੱਧਾ ਸਾਦਾ ਲੱਗਦਾ ਹੈ, ਉਹ ਗੁਰੂ ਦੇ ਕਿੰਨਾ ਨੇੜੇ ਹੋਵੇ। ਉਸ ਨੂੰ ਕਹੇ ਹੋਏ ਮਾੜੇ ਬੋਲ ਉਲਟ ਆਪਣੇ ਉੱਪਰ ਹੀ ਸੱਚ ਹੋ ਜਾਂਦੇ ਹਨ। ਇਸ ਲਈ ਜੇ ਸੱਚੀ ਸੇਵਾ ਕਰਨੀ ਹੈ ਤੇ ਨਾਮ ਜਪਣਾ ਹੈ ਤਾਂ ਸਦਾ ਨਿਮਰਤਾ ਨਾਲ ਹੀ ਸੇਵਾ ਅਤੇ ਸਿਮਰਨ ਕਰਨਾ ਚਾਹੀਦਾ ਹੈ। ਕਦੇ ਵੀ ਹੰਕਾਰ ਨਾ ਕਰੋ। ਇਹ ਸੋਚ ਆਪਣੇ ਮਨ ਤੋਂ ਪੂਰੀ ਤਰ੍ਹਾਂ ਕੱਢ ਦਿਓ, ਮੈਂ ਤਾਂ ਸੇਵਾ ਸਿਮਰਨ ਕਰਦਾ ਹਾਂ, ਮੇਰਾ ਕੀ ਵਿਗੜਨਾ ਹੈ, ਮੈਂ ਜੋ ਮਰਜ਼ੀ ਕਰ ਜਾਵਾਂ। ਇਹ ਭੁਲੇਖਾ ਆਪਣੇ ਮਨ ਵਿੱਚੋਂ ਕੱਢ ਦੇਣਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।